ਕੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮਰੇ ਹੋਏ ਕਬੂਤਰ ਨੂੰ ਜਿਉਂਦਾ ਕੀਤਾ ਸੀ? ਕੀ ਇਹ ਸੱਚ ਹੈ ਜਾਂ ਨਹੀਂ? ਕੀ ਤੁਸੀਂ ਜਾਣਦੇ ਹੋ ਕਿ ਮੱਕੇ ਤੋਂ ਆਏ ਇੱਕ ਪੀਰ ਨੇ ਗੁਰੂ ਜੀ ਤੋਂ ਅਜਿਹਾ ਸਵਾਲ ਪੁੱਛਿਆ ਜਿਸ ਦਾ ਜਵਾਬ ਸੁਣ ਕੇ ਉਹ ਬਹੁਤ ਹੀ ਹੈਰਾਨ ਰਹਿ ਗਿਆ। ਇਹ ਕਹਾਣੀ 17ਵੀਂ ਸਦੀ ਦੀ ਹੈ। ਇਸ ਸਮੇਂ ਭਾਰਤ ਦੇਸ਼ ਵਿੱਚ ਮੁਗਲ ਹਕੂਮਤ ਦਾ ਰਾਜ ਸੀ ਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਤਿਆਰ ਹੋ ਚੁੱਕਿਆ ਸੀ। ਇਹ ਉਹ ਸਮਾਂ ਸੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨਿਆਰਾ ਖਾਲਸਾ ਸਾਜਿਆ ਸੀ। ਗੁਰੂ ਗੋਬਿੰਦ ਸਿੰਘ ਜੀ ਇੱਕ ਰੂਹਾਨੀ ਸੰਤ ਬਿਰਤੀ ਦੇ ਨਾਲ-ਨਾਲ ਕਮਾਲ ਦੇ ਯੋਧੇ ਸਨ। ਇਸ ਗੱਲ ਦਾ ਪ੍ਰਮਾਣ ਤਾਂ ਸਾਨੂੰ ਗੁਰੂ ਸਾਹਿਬ ਦੇ ਸਮੇਂ ਲੜੀਆਂ ਗਈਆਂ ਜੰਗਾਂ ਤੋਂ ਹੀ ਮਿਲ ਜਾਂਦਾ ਹੈ। ਪਰ ਗੁਰੂ ਸਾਹਿਬ ਨੇ ਹਮੇਸ਼ਾ ਧਰਮ ਤੇ ਸੱਚਾਈ ਦੀ ਰੱਖਿਆ ਲਈ ਹੀ ਜੰਗਾਂ ਲੜੀਆਂ। ਕਦੇ ਕਿਸੇ ਨਿਹੱਥੇ ਤੇ ਵਾਰ ਨਹੀਂ ਕੀਤਾ। ਉਹਨਾਂ ਨੇ ਕਦੇ ਕਿਸੇ ਤੰਤਰ ਮੰਤਰ ਜਾਂ karamat ਨੂੰ ਵਧਾਵਾ ਨਹੀਂ ਦਿੱਤਾ। ਪਰ ਫੇਰ ਵੀ ਇੱਕ ਦਿਨ ਇੱਕ ਪੀਰ ਨੇ ਉਹਨਾਂ ਨੂੰ ਚਮਤਕਾਰ ਕਰਕੇ ਦਿਖਾਉਣ ਦੀ ਚੁਣੌਤੀ ਦੇ ਦਿੱਤੀ। ਆਓ ਜਾਣੀਏ ਕਿ ਫੇਰ ਕੀ ਹੋਇਆ। ਗੁਰੂ ਸਾਹਿਬ ਨੇ ਆਪਣੀਆਂ ਲਾਡਲੀਆਂ faujan ਸਮੇਤ ਇੱਕ ਥਾਂ ਤੇ ਪੜਾਅ ਕੀਤਾ ਹੋਇਆ ਸੀ। ਉੱਥੇ ਹੀ ਮੱਕੇ ਤੋਂ ਆਇਆ ਇੱਕ ਪੀਰ ਵੀ ਪਹੁੰਚਿਆ। ਉਹ ਇੱਕ ਵੱਡਾ ਆਲਮ ਤੇ ਗਿਆਨੀ ਮਨੁੱਖ ਸੀ। ਉਹ ਗੁਰੂ ਜੀ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਇਆ, ਪਰ ਫੇਰ ਵੀ ਉਸਦੇ ਮਨ ਵਿੱਚ ਇੱਕ ਸ਼ੰਕਾ ਚੱਲਦਾ ਹੀ ਰਿਹਾ। ਉਸਨੇ ਗੁਰੂ ਸਾਹਿਬ ਕੋਲ ਆ ਕੇ ਕਿਹਾ ਕਿ ਜੇਕਰ ਤੁਸੀਂ ਅਕਾਲ ਪੁਰਖ ਦੇ ਸੱਚੇ ਸਿੱਖ ਹੋ ਤਾਂ ਇਸ ਮਰੇ ਹੋਏ ਕਬੂਤਰ ਨੂੰ ਜਿਉਂਦਾ ਕਰਕੇ ਵਿਖਾਓ। ਇਹ ਗੱਲ ਸੁਣ ਕੇ ਉੱਥੇ ਮੌਜੂਦ ਸਾਰੀ ਸੰਗਤ ਤੇ ਪੀਰ ਦੇ ਸੰਗੀ ਸਾਥੀ ਬੜੇ ਅਚੰਭੇ ਵਿੱਚ ਪੈ ਗਏ ਕਿ ਕੀ ਗੁਰੂ ਸਾਹਿਬ ਇਹ ਚੁਣੌਤੀ ਕਬੂਲ ਕਰਨਗੇ ਜਾਂ ਨਹੀਂ। ਗੁਰੂ ਸਾਹਿਬ ਨੇ ਮੁਸਕਰਾ ਕੇ ਪੀਰ ਵੱਲ ਵੇਖਿਆ ਤੇ ਫਰਮਾਇਆ ਕਿ ਜੀਵਨ ਤੇ ਮੌਤ ਦੇਣ ਦਾ ਅਧਿਕਾਰ ਕੇਵਲ ਅਕਾਲ ਪੁਰਖ ਕੋਲ ਹੈ, ਪਰ ਜੇਕਰ ਤੁਸੀਂ ਜੀਵਨ ਦੇਣ ਦੀ ਗੱਲ ਕਰਦੇ ਹੋ ਤਾਂ ਆਓ ਅਸੀਂ ਤੁਹਾਨੂੰ ਅਸਲ ਚਮਤਕਾਰ ਬਾਰੇ ਦੱਸਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਚਨ ਕੀਤੇ ਕਿ ਜੋ ਲੋਕ ਅਗਿਆਨਤਾ ਦੇ ਹਨੇਰੇ ਵਿੱਚ ਮਰੇ ਪਏ ਹਨ, ਜਦੋਂ ਉਹਨਾਂ ਨੂੰ ਗਿਆਨ ਮਿਲ ਜਾਂਦਾ ਹੈ, ਜਦੋਂ ਉਹਨਾਂ ਦਾ ਮਨ ਅਕਾਲ ਪੁਰਖ ਦੀ ਮਿਹਰ ਨਾਲ ਧਰਮ ਦੇ ਰਾਹ ਤੇ ਤੁਰ ਪੈਂਦਾ ਹੈ, ਤਾਂ ਉਹ ਅਸਲ ਵਿੱਚ ਨਵਾਂ ਜੀਵਨ ਪਾ ਲੈਂਦੇ ਹਨ। ਇਹ ਹੈ ਅਸਲ ਚਮਤਕਾਰ। ਗੁਰੂ ਸਾਹਿਬ ਦੇ ਪ੍ਰਭਾਵਸ਼ਾਲੀ ਬਚਨਾਂ ਨੂੰ ਸੁਣ ਕੇ ਉਹ ਪੀਰ ਸਮਝ ਗਿਆ ਕਿ ਅਸਲ ਚਮਤਕਾਰ ਕਿਸੇ ਦੀ ਸੋਚ ਨੂੰ ਬਦਲ ਕੇ ਉਸ ਦੀ ਜ਼ਿੰਦਗੀ ਵਿੱਚ ਸੁਧਾਰ ਕਰਨਾ ਹੈ, ਨਾ ਕਿ ਕਿਸੇ ਮਰੇ ਹੋਏ ਨੂੰ ਜੀਵਤ ਕਰਕੇ। ਮਨੁੱਖ ਅਕਾਲ ਪੁਰਖ ਦੇ ਦਿੱਤੇ ਹੋਏ ਸਵਾਸਾਂ ਦੀ ਪੂੰਜੀ ਸਮਾਪਤ ਕਰਕੇ ਹੀ ਮਰਦਾ ਹੈ ਤੇ ਉਸ ਸਵਾਸਾਂ ਦੀ ਪੂੰਜੀ ਨੂੰ ਕੋਈ ਨਹੀਂ ਵਧਾ ਸਕਦਾ। ਜੇਕਰ ਚਮਤਕਾਰ ਕਰਨਾ ਹੀ ਹੈ ਤਾਂ ਕਿਸੇ ਮਨੁੱਖ ਦੀ ਸੋਚ ਬਦਲ ਕੇ ਵਿਖਾਓ, ਜੋ ਕਿ ਸਭ ਤੋਂ ਔਖਾ ਕੰਮ ਹੈ, ਪਰ ਗੁਰੂ ਸਾਹਿਬ ਨੇ ਇਹ ਚਮਤਕਾਰ ਕਰਕੇ ਵਿਖਾਇਆ ਹੈ। ਜਿਨ੍ਹਾਂ ਲੋਕਾਂ ਦੀ ਸੋਚ ਗੁਲਾਮੀ ਦੀਆਂ ਜੰਜੀਰਾਂ ਵਿੱਚ ਬੱਝੀ ਹੋਈ ਸੀ, ਜੋ ਆਪਣੇ ਆਪ ਨੂੰ ਹੀਣ ਭਾਵਨਾ ਨਾਲ ਦੇਖਦੇ ਸਨ ਤੇ ਮੁਗਲਾਂ ਦੇ ਜ਼ੁਲਮਾਂ ਦਾ ਸ਼ਿਕਾਰ ਸਨ, ਗੁਰੂ ਸਾਹਿਬ ਨੇ ਉਹਨਾਂ ਅੰਦਰ ਇੱਕ ਨਵਾਂ ਜੋਸ਼ ਭਰ ਦਿੱਤਾ। ਖੰਡੇ ਬਾਟੇ ਦੀ ਪਾਹੁਲ ਦੇ ਕੇ ਉਹਨਾਂ ਨੂੰ ਸਦਾ ਲਈ ਅਮਰ ਕਰ ਦਿੱਤਾ। ਜੋ ਲੋਕ ਆਪਣੇ ਹੱਕ ਲਈ ਵੀ ਬੋਲਣ ਤੋਂ ਡਰਦੇ ਸਨ, ਉਹਨਾਂ ਨੂੰ ਖਾਲਸੇ ਬਣਾ ਕੇ ਦੂਸਰਿਆਂ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਬਣਾ ਦਿੱਤਾ। ਇਹ ਸੀ ਗੁਰੂ ਸਾਹਿਬ ਦਾ ਅਸਲ ਚਮਤਕਾਰ। ਅਸੀਂ ਅੱਜ ਵੀ ਚਮਤਕਾਰ ਲੱਭਦੇ ਫਿਰ ਰਹੇ ਹਾਂ, ਪਰ ਅਸਲ ਚਮਤਕਾਰ ਗਿਆਨ, ਹਿੰਮਤ ਤੇ ਸੱਚ ਦੇ ਰਾਹ ਤੇ ਤੁਰਨਾ ਹੈ। ਜੇਕਰ ਤੁਸੀਂ ਇਸ ਗੱਲ ਤੋਂ ਸਹਿਮਤ ਹੋ ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਲਿਖ ਕੇ ਹਾਜ਼ਰੀ ਲਵਾਓ ਤੇ ਆਪਣਾ ਜੀਵਨ ਸਫਲਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ।